ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਬੀਜੀਪੀ ਪੰਜਾਬ ਦੇ ਦिशा निर्देशੇ ਜਿਹੜੀ ਜੰਗਵੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਹੈ ਯੁੱਧ ਨਸ਼ਿਆਂ ਵਿਰੋਧਾਗ ਇਸ ਮੁਹਿੰਮ ਚ ਪਟਿਆਲਾ ਪੁਲਿਸ ਵੱਲੋਂ ਔਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ ਐਨਡੀਪੀਐਸ ਐਕਟ ਦੇ ਦਰਜ ਕੀਤੇ ਤੇ 100 ਪਲੱਸ ਸਪੈਡਲਰ ਜਿਹੜੇ ਕਿ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਸੁਲਾਖਾਂ ਪਿੱਛੇ ਭੇਜਿਆ ਗਿਆ ਇਸ ਤੋਂ ਇਲਾਵਾ 68 ਐਫ ਐਨਡੀਪੀਐਸ ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸ ਹੋ ਰਿਹਾ ਹੈ ਪਿਛਲੇ ਚੰਦ ਮਹੀਨੇ ਅਚ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲ ਆਏ ਤੇ ਤਕਰੀਬਨ ਪੌਣੇ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੋਰਖਪੁਰ ਦੇ ਤੋਂ ਕਾਲੀ ਕਮਾਈ ਪਾ ਬਣਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਫੋਰਚਰ ਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਸਪਲਾਈ ਚੇਨ ਨੂੰ ਤੋੜਨ ਲਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਪੋਰਚੇਸ ਬਿਮਾਰੀ ਚ ਪਏ ਹੋਏ ਉਹਨਾਂ ਐਡਿਕਟਸ ਦੇ ਪ੍ਰਤੀ ਸਹਾਨੂੰ ਭੂਤੀ ਦੀ ਨਿਗਰਾਨੀ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ ਜਾਂ ਕੋਈ ਹੋਰ ਸੈਂਟਰਾਂ 'ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਓਟ ਸੈਂਟਰਾਂ 'ਚ ਅਸੀਂ ਦਾਖਲ ਕਰਾਇਆ ਤਾਂਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਕਤ ਹੋiracial ਸ਼ਾਮਿਲ ਹੋ ਸਕਣ ਜਿਹੜੇ 빅 ਸਪਲਾਈਅਰਸ ਨੇ ਜਿਨ੍ਹਾਂ ਨੂੰ ਬਲਬੀ ਮੱਛੀ ਵੀ ਅਸੀਂ ਕਹਿੰਦੇ ਆ ਉਹ ਪੰਜ ਸਪਲਾਈਅਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ 'ਚ ਅਰੈਸਟ ਕੀਤੇ ਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰੋਪਰਟੀ ਫੋਰਫੀਚਰ ਦੇ ਪ੍ਰੋਪੋਜ਼ਲ ਆਉ ਬਣਾਏ ਜਾਣਗੇ ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟਰਾਇਲ ਐਨਡੀਪੀਐਸ ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫ਼ਤੀਸ਼ ਦੇ ਚੰਗੇ ਮਿਆਰ ਨੂੰ ਜ਼ਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਫਤਾਰ ਕਰਦੇ ਹਾਂ ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਲਈ ਇਸ ਦੇ ਵਿੱਚ ਤਰਾਂ। ਪਰ ਪਟਿਆਲਾ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਇਹ ਅਪੀਲ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੀ ਹੈ ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੌਮਪਟ ਹੁੰਦਾ ਹੈ। ਸੇਫ ਪੰਜਾਬ ਹੈਲਪਲਾਈਨ ਤੇ 200 ਤੋਂ ਜ਼ਿਆਦਾ ਟਿਪਸ ਜਿਹੜੀਆਂ ਹਨ ਆਓ ਐਫ ਆਈ ਆਰ ਸੇ ਕਨਵਰਟ ਹੋਉਂ ਗਿਆ ਨੇ ਤੇ ਇਹ ਸ਼ੋਅ ਕਰਦਾ ਹੈ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਹੈ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਦ ਵੀ ਬਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ٹرسٹ ਜਿੱਤਣ ਚ ਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕਾਮਯਾਬ ਹੁੰਦਾ ਹੈ ਜੋ ਜਿੱਦਾਂ ਤਾਂ ਕੰਮ ਜਾਂਦੇ ਉਸ ਤੋਂ ਅਗਲੇ ਐਡੀਟਸ ਨੇ ਉਹਨਾਂ ਦੇ ਪੇਰੈਂਟਸ ਹੀ ਹੁਣ ਕਹਿੰਦੇ ਇੱਥੇ ਆ ਕੇ ਸਰਪ੍ਰਸਤ ਦਾ ਸਾਥ ਲੈਣ ਲੱਗੇ ਵੀ ਸਿੱਕੇ ਨਾਲ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਵਿੱਚ ਕੀ ਉਹਨਾਂ ਚੀਜ਼ਾਂ ਲਈ ਕਾਫੀ ਸਮਾਂ ਦੇਖੋ ਜੀ ਜਦੋਂ ਲੋਕਾਂ ਨੂੰ ਸਮਝ ਆਉਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ ਨਸ਼ੇ ਦੀ ਸਪੀਡ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਆ ਤੇ ਫਿਰ ਲੋਕੀ ਸਾਹਮਣੇ ਆਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਕਈ ਕੇਸਿਸ ਮੇਰੇ ਕੋਲੇ ਵੀ ਆਏ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮਾਜ 'ਚ ਇਹ ਬੱਚਾ ਜਿਹੜਾ ਆ ਜੇ ਨਸ਼ੇ ਦੀ ਇਸ ਬਿਮਾਰੀ ਤੇ ਲੱਗਦੇ ਆ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛਡਾਊ ਕੇਂਦਰ ਚੋਟ ਸੈਂਟਰਾਂ ਚ ਦਾਖਲ ਕਰਾਂ। ਕਿਉਂਕਿ ਨਸ਼ੇ ਬਾਰੇ ਗੱਲ ਕੀਤੀ ਸਤਿ ਇਹਨਾਂ ਨੂੰ ਲੱਗਦਾ ਕਿ ਚੈਨ ਟੁੱਟਦੀ ਹੈ ਇਸ ਜੀ ਨੂੰ ਲੈ ਕੇ ਬੋਰਡ ਦੇ ਕਾਫੀ ਸਪੋਰਟ ਦਿੱਤੀ ਜਾ ਰਹੀ ਹੈ। ਲੱਗਦਾ ਇਹਨਾਂ ਨੂੰ ਚੈਨ ਟੁੱਟਣ ਦਾ ਕਾਫੀ ਖਲਪੜਿਆ ਚੀਜ਼ ਨੂੰ। ਦੇਖੋ ਜੀ ਪੂਰੇ ਪੰਜਾਬ ਚ ਮਨਜੋਗ ਸੀਐਮ ਸਾਹਿਬ ਤੇ ਮਨਜੋਗ ਈਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਤੇ ਬਿਲਕੁਲ ਇੱਕ ਜੰਗੀ ਪੱਧਰ ਤੇ ਮਹਿੰਮ ਚੱਲੀ। ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ 'ਚ ਹਿੱਸਾ ਬਣ ਕੇ ਨੂੰ ਇੱਕ ਜਨ ਮੁਹਿੰਮ ਦਾ ਰੂਪ ਹੀ ਦਿਸਦਾ ਨਜ਼ਰ ਆ ਰਿਹਾ ਹੈ ਜੀ ਸਰ ਸਰ ਇੱਕ ਆਪਣਾ ਇਸ ਮੈਟ ਕੋ